ਲਓ ਜੀ, ਗੱਲਬਾਤ ਤਾਂ ਹੈ, ਇਹ ਹਿਮਾਚਲ ਹੈ ਜੀ। ਆਹ ਚਮੁੰਡਾ ਦੇਵੀ ਮੰਦਿਰ ਹੈ, ਉਹ ਮੰਦਿਰ ਹੈ ਜਿੱਥੇ ਇੱਥੇ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਸੀ। ਠੀਕ ਹੈ ਜੀ। ਤੇ ਆਪਣਾ ਆਹ ਹੈਗੀ ਪਾਰਕਿੰਗ। ਪਾਰਕਿੰਗ ਦੇ ਵਿੱਚ ਆਹ ਦੋ ਚਾਰ ਗੱਡੀਆਂ ਜਿਹੜੀਆਂ ਖੜੀਆਂ ਨੇ, ਇਹ ਸਾਰੀਆਂ ਹਰਿਆਣੇ ਦੀਆਂ, ਆਹ ਯੂਪੀ ਦੀ, ਆਹ ਸਾਰੀ ਪਾਰਕਿੰਗ ਖਾਲੀ। ਹਰਿਆਣਾ ਆ ਇਹਨਾਂ ਦੀਆਂ ਆਪਦੀਆਂ ਲੋਕਲ ਗੱਡੀਆਂ ਖੜੀਆਂ ਐਚ ਪੀ ਦੀਆਂ। ਤੇ ਭਾਈ ਮੈਂ ਜ਼ਿਆਦਾ ਕੁਛ ਤਾਂ ਨਹੀਂ ਬੋਲਦਾ, ਪਰ ਗੱਲਬਾਤ ਹੈ। ਸੱਤ ਵੱਜ ਚੁੱਕੇ ਆ, ਸੱਤ ਤੋਂ ਉੱਪਰ ਹੀ ਟਾਈਮ ਆ, ਖਾਲੀ।
ਇਸ ਤਰ੍ਹਾਂ ਦੋਸਤੋ, ਪੰਜਾਬੀਆਂ ਨੇ ਹਿਮਾਚਲ 'ਚ ਜਾਣਾ ਬੰਦ ਕਰ ਦਿੱਤਾ ਹੈ, ਜਿਸ ਦੇ ਕਾਰਨ ਹਿਮਾਚਲ ਵਿੱਚ ਕਾਲ ਪੈ ਗਿਆ ਹੈ। ਸੜਕਾਂ ਮੰਦਰਾਂ ਦੇ ਵਿੱਚ ਸੁੰਨ ਸਰਾਏ ਹੋ ਚੁੱਕੀ ਹੈ ਅਤੇ ਸਾਰੇ ਕੰਮਕਾਰ ਵੀ ਠੱਪ ਹੋ ਚੁੱਕੇ ਹਨ। ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੋਵੇਗਾ ਕਿ ਕਿਸ ਤਰ੍ਹਾਂ ਸੜਕਾਂ ਵੀ ਸੁੰਨੀਆਂ ਹੋ ਚੁੱਕੀਆਂ ਹਨ। ਬਾਕੀ ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਦੇ ਬਾਰੇ ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ।